ਇਹ ਹਨ 78 ਸਾਲਾ ਮਦਨ ਲਾਲ। ਉਂਜ ਤਾਂ ਇਹਨਾਂ ਦਾ ਜ਼ਿਲ੍ਹਾ ਫਿਰੋਜ਼ਪੁਰ ਹੈ, ਪਰ ਪਿਛਲੇ 1 ਸਾਲ ਤੋਂ ਵੀ ਵੱਧ ਸਮੇਂ ਤੋਂ ਇਹਨਾਂ ਨੇ ਡੇਰਾ ਬਾਬਾ ਨਾਨਕ ਨੂੰ ਹੀ ਆਪਣਾ ਘਰ ਬਣਾ ਲਿਆ ਹੈ। 400 ਦਿਨਾਂ ਤੋਂ ਵੀ ਵੱਧ ਸਮੇਂ ਤੋਂ ਇਹ Kartarpur corridor ਦੇ ਬਾਹਰ ਬੈਠੇ ਹਨ। ਐਨੇ ਲੰਬੇ ਸਮੇਂ ਤੱਕ ਡਟੇ ਰਹਿਣ ਪਿੱਛੇ ਇਹ ਕੁਝ ਖਾਸ ਕਾਰਨ ਅਤੇ ਆਪਣੀਆਂ ਮੰਗਾਂ ਗਿਣਵਾਉਂਦੇ ਹਨ।
ਇੱਕ ਤਾਂ ਮੰਗ ਹੈਗੀ ਏ, ਇੱਕ ਪਾਕਿਸਤਾਨ ਵਿੱਚ ਜਿਹੜਾ ਵਿਚਲਾ ਗੁਰਦੁਆਰਾ ਸਾਹਿਬ ਹੈ, ਕਰਤਾਰਪੁਰ ਸਾਹਿਬ, ਉਹਨਾਂ ਦਰਸ਼ਨਾਂ ਵਾਸਤੇ ਜਿਹੜਾ ਪਾਸਪੋਰਟ ਲੱਗਦਾ ਹੈ, ਉਹਨੂੰ ਖਤਮ ਕੀਤਾ ਜਾਏ। ਕਿਸੇ ਵੀ ID proof ਨਾਲ, ਆਧਾਰ card, ration card, vote card, ਕਿਸੇ ਵੀ ID proof ਨਾਲ ਦਰਸ਼ਨ ਕਰਨ ਦਿੱਤੇ ਜਾਣ। ਦੂਸਰੀ ਮੰਗ ਮੈਂ ਇਹ ਲੈ ਕੇ ਬੈਠਾ ਕਿ ਜਿਹੜਾ ਪਾਕਿਸਤਾਨ ਵਿਚਲਾ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ, ਉਹਨਾਂ ਦੇ ਐਂਟਰੀ ਫੀਸ ਲੈਂਦੇ ਨੇ 20 ਡਾਲਰ, ਪਾਕਿਸਤਾਨ ਸਰਕਾਰ ਲੈਂਦੀ ਹੈ। ਤੇ ਮੈਂ ਕਹਿੰਦਾ ਇਹ ਵੀ 20 ਡਾਲਰ ਪੈਸੇ ਜਿਹੜੇ ਲੈਣੇ ਨੇ ਪਾਕਿਸਤਾਨ ਸਰਕਾਰ ਵਾਸਤੇ ਮੁਨਾਸਬ ਨਹੀਂ, ਇਹਨੂੰ ਰੱਦ ਕੀਤਾ ਜਾਏ, ਕਿਉਂਕਿ ਸਮਰੱਥਾ ਵਾਲਾ ਤਾਂ ਪਾਸਪੋਰਟ ਬਣਵਾ ਲਏਗਾ ਤੇ 20 ਡਾਲਰ ਵੀ ਦੇ ਦੇਗਾ, ਤੇ ਬਾਕੀ ਜਿਹੜੇ ਗਰੀਬ ਆਦਮੀ ਤੇ ਮਾਤੜ ਆਦਮੀ, ਨਾ ਤਾਂ ਉਹ ਪਾਸਪੋਰਟ ਬਣਵਾ ਸਕਦਾ ਹੈ ਤੇ ਨਾ ਉਹ 20 ਡਾਲਰ ਦੇ ਸਕਦਾ ਹੈ। ਇਸ ਵਾਸਤੇ ਦੋਵੇਂ ਸ਼ਰਤਾਂ ਖਤਮ ਕਰੋ। ਖਤਮ ਕਰਾਉਣ ਵਾਸਤੇ ਮੈਂ ਇਸ ਧਰਨਾ ਲਾਇਆ 2 ਅਪ੍ਰੈਲ 2022 ਤੋਂ।
ਦੋਸਤੋ, ਅੱਜ ਦਾ ਮੌਜ਼ੂ ਬੜਾ ਅਹਿਮ ਹੈ, ਪੂਰੀ ਗੱਲ ਸੁਣਿਆ ਜੇ ਐਂਡ ਤੱਕ, ਤੁਹਾਨੂੰ ਮਜ਼ਾ ਵੀ ਆਏਗਾ ਤੇ ਆਪਣੇ ਕਮੈਂਟ ਰਾਹੀਂ ਆਪਣੀ ਰਾਏ ਦਾ ਵੀ ਇਹਦੇ ਤੇ ਲਾਜ਼ਮੀ ਇਜ਼ਹਾਰ ਕਰਿਆ ਜੇ ਕਿ ਮੈਂ ਕੀ ਕਹਿ ਰਿਹਾ ਜਾਂ ਜਿਸ ਮੁੱਦੇ ਦੇ ਉੱਤੇ ਮੈਂ ਅੱਜ ਗੱਲ ਕਰਨ ਲੱਗਾ ਵਾਂ ਕਿ ਉਸ ਮੁੱਦੇ 'ਚ ਕਿੰਨੀ ਕੁ ਜਾਨ ਹੈ। ਮੇਰੇ ਨਾਲ ਰਾਬਤਾ ਕਰਦੇ ਨੇ ਮਦਨ ਲਾਲ ਜੀ, ਜਿਹੜੇ ਕਿ ਚੜ੍ਹਦੇ ਪੰਜਾਬ ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ। ਉਹਨਾਂ ਨੇ ਕੋਈ ਘੱਟੋ ਵੱਧ 400 ਦਿਨ ਧਰਨਾ ਦੇ ਕੇ ਰੱਖਿਆ Kartarpur corridor ਡੇਰਾ ਬਾਬਾ ਨਾਨਕ ਦੇ ਉੱਤੇ। ਤੇ ਉਹ ਧਰਨਾ ਕਿਉਂ ਦੇ ਕੇ ਰੱਖਿਆ? ਉਹਨਾਂ ਦੀਆਂ ਤ੍ਰੈ ਮੰਗਾਂ ਸਨ ਜਿਹੜੀਆਂ ਉਹਨਾਂ ਨੇ ਮੇਰੇ ਨਾਲ ਸ਼ੇਅਰ ਕੀਤੇ ਡਾਕੂਮੈਂਟਸ ਉਹਦੇ ਵਿੱਚ। ਵੈਸੇ ਉਹਨਾਂ ਦੇ ਮੈਂ ਬਿਆਨ ਸੁਣੇ ਨੇ, ਕਿਧਰੇ ਉਹਨਾਂ ਨੇ ਇੱਕ ਮੰਗ ਦਾ ਜ਼ਿਕਰ ਨਹੀਂ ਵੀ ਕੀਤਾ। ਉਹ ਜਿਹੜੀ ਮੰਗ ਦਾ ਜ਼ਿਕਰ ਨਹੀਂ ਕੀਤਾ, ਉਹ ਇਹ ਸੀ ਕਿ ਇਹ ਜਿਹੜੀ ਤਿੰਨ ਮੰਗਾਂ ਸਨ, ਮੈਂ ਵਨ ਬਾਈ ਵਨ ਤੁਹਾਨੂੰ ਦੱਸਣਾ ਵਾਂ। ਪਹਿਲੀ ਮੰਗ ਤੇ ਜਿਹੜੇ ਉਹਨਾਂ ਨੇ ਮੇਰੇ ਨਾਲ ਕਾਗਜ਼ਾਤ ਸ਼ੇਅਰ ਕੀਤੇ ਸਨ, ਉਹਦੇ ਵਿੱਚ ਇਹ ਸੀ ਕਿ ਜਿਹੜੀ ਇਹ ਤਕਸੀਮ ਹੋਈ ਹੈ ਪਾਕਿਸਤਾਨ, ਇੰਡੀਆ ਤੇ ਬੰਗਲਾਦੇਸ਼, ਇਹ ਜਿਸ ਨਜ਼ਰੀਏ ਦੇ ਤਹਿਤ ਹੋਈ ਹੈ, ਜਿਸ ਜ਼ਰੂਰਤ ਦੇ ਤਹਿਤ ਹੋਈ ਹੈ, ਉਹਦਾ ਜਿਹੜਾ ਇਸ ਟਾਈਮ ਫੇਲੀਅਰ ਨਜ਼ਰ ਆ ਰਿਹਾ ਤੇ ਲਿਹਾਜ਼ਾ ਇਹਨਾਂ ਨੂੰ ਫੇਰ ਇਕੱਠਿਆਂ ਹੋ ਜਾਣਾ ਚਾਹੀਦਾ। ਇਹ ਪੂਰੀ ਜਿਹੜੀ ਜਿਸ ਤਰ੍ਹਾਂ ਪਹਿਲਾਂ ਹੁੰਦਾ ਸੀ, ਉਸੇ ਤਰ੍ਹਾਂ ਹੀ ਬਣ ਜਾਵੇ। ਦੋਸਤੋ, ਇਸ ਗੱਲ ਦੇ ਨਾਲ ਦੋ ਰੁਖ ਨੇ। ਉਹ ਕਹਿੰਦੇ ਨੇ ਕਿ ਤਕਸੀਮ ਜਿਹੜੀ ਹੈ ਨਹੀਂ ਸੀ ਹੋਣੀ ਚਾਹੀਦੀ, ਜਿਹੜੀ ਹੋ ਗਈ ਹੈ ਇਹ ਨਾਕਾਮ ਹੋ ਗਏ ਨੇ, ਲਿਹਾਜ਼ਾ ਵਾਪਸ ਹੋ ਜਾਣਾ ਚਾਹੀਦਾ ਹੈ ਸਾਰਾ ਮਾਮਲਾ। ਲੇਕਿਨ ਮੈਂ ਉਹਨਾਂ ਨਾਲ ਇਸ ਗੱਲ ਦੇ ਨਾਲ ਦੋ ਰੁਖ ਕੱਢ ਕੇ, ਦੋ ਪੱਖ ਕੱਢ ਕੇ ਤੇ ਮੈਂ ਉਹਨਾਂ ਨਾਲ ਇੱਕ ਪੱਖ ਦੇ ਵਿੱਚ ਐਗਰੀ ਕਰਾਂਗਾ ਤੇ ਦੂਸਰੇ ਪੱਖ ਦੇ ਵਿੱਚ ਡਿਸਐਗਰੀ ਕਰਾਂਗਾ। ਇੱਕ ਤੇ ਇਹ ਵੇ ਕਿ ਇਹ ਤਕਸੀਮ ਹੋਣੀ ਚਾਹੀਦੀ ਸੀ ਕਿ ਨਹੀਂ ਹੋਣੀ ਚਾਹੀਦੀ, ਤੇ ਮੈਂ ਕਹਿੰਦਾ ਹੋਣੀ ਚਾਹੀਦੀ ਸੀ ਤਕਸੀਮ। ਕਿਉਂ ਹੋਣੀ ਚਾਹੀਦੀ ਸੀ, ਉਹ ਮਦਨ ਲਾਲ ਜੀ ਦੀ ਗੱਲ ਤੋਂ ਹੀ ਅੱਗੇ ਗੱਲ ਨਿਕਲੇਗੀ, ਮੈਂ ਤੁਹਾਨੂੰ ਉਹ ਵੀ ਦੱਸਣਾ। ਤੇ ਤਕਸੀਮ ਇਸ ਤਰ੍ਹਾਂ ਨਹੀਂ ਸੀ ਹੋਣੀ ਚਾਹੀਦੀ, ਇਸ ਗੱਲ ਨਾਲ ਮੈਂ ਐਗਰੀ ਕਰਨਾ, ਕਿਉਂਕਿ ਤਕਸੀਮ ਹੋਈ ਹੈ ਸਿਰਫ ਪੰਜਾਬ ਦੀ। ਦੂਸਰੀ ਉਹਨਾਂ ਦੀ ਮੰਗ ਇਹ ਸੀ ਕਿ Kartarpur corridor ਦੇ ਉੱਤੇ ਜਿਹੜੇ ਉਧਰੋਂ ਲੋਕ ਆਉਂਦੇ ਨੇ ਇੰਡੀਆ ਦੀ ਤਰਫੋਂ, ਭਾਰਤ ਦੀ ਤਰਫੋਂ, ਪੰਜਾਬ ਦੀ ਤਰਫੋਂ, ਪੂਰੇ ਇੰਡੀਆ ਚੋਂ ਹੀ ਆਉਂਦੇ ਨੇ ਸਾਰੇ ਲੋਕ, ਉਹਨਾਂ ਦੀ ਜਿਹੜੀ 20 ਡਾਲਰ ਦੀ ਫੀਸ ਹੈ ਜਿਹੜੀ ਪਾਕਿਸਤਾਨ ਗੌਰਮੈਂਟ ਲੈਂਦੀ ਹੈ ਪਈ, ਉਹ ਨਹੀਂ ਹੋਣੀ ਚਾਹੀਦੀ।
ਤੀਸਰੀ ਉਹਨਾਂ ਦੀ ਮੰਗ ਇਹ ਸੀ ਕਿ ਜਿਹੜੇ ਲੋਕ ਉਧਰੋਂ ਆਂਦੇ ਨੇ, ਉਹਨਾਂ ਵਾਸਤੇ ਪਾਸਪੋਰਟ ਦੀ ਸ਼ਰਤ ਖਤਮ ਹੋ ਜਾਣੀ ਚਾਹੀਦੀ ਹੈ। ਅੱਛਾ, ਪਹਿਲੀ ਗੱਲ ਦੇ ਤੇ ਮੈਂ ਤੁਹਾਨੂੰ ਦੱਸ ਦਿੱਤੇ ਨੇ, ਦੋ ਰੁਖ ਨੇ, ਉਹ ਵੀ ਡਿਸਕਸ ਕਰਾਂਗੇ। ਇਹ ਦੂਸਰੀਆਂ ਦੋ ਗੱਲਾਂ ਤੇ ਮੈਂ ਤੁਹਾਡੇ ਨਾਲ ਗੱਲ ਕਰਾਂਗਾ ਕਿ ਵੇਖੋ, 20 ਡਾਲਰ ਫੀਸ ਅਸੀਂ ਵੀ ਕਹਿੰਦੇ ਹਾਂ ਕਿ ਨਹੀਂ ਹੋਣੀ ਚਾਹੀਦੀ, ਹਰ ਬੰਦਾ ਉਹਦੀ 20 ਡਾਲਰ ਜਿਹੜੀ ਹੈ ਫੀਸ ਅਫੋਰਡ ਨਹੀਂ ਕਰਦਾ। ਲੇਕਿਨ ਕਿਉਂਕਿ ਤੁਸੀਂ ਜਿਨ੍ਹਾਂ ਲੋਕਾਂ ਨੇ ਵਿਜ਼ਿਟ ਕੀਤਾ Kartarpur corridor ਦਾ, ਉਹ ਵੇਖ ਸਕਦੇ ਨੇ ਕਿ ਕਿੱਡਾ ਕੁ ਵੱਡਾ ਖਲਾਰਾ ਉੱਥੇ। ਗੁਰਦੁਆਰਾ ਸਾਹਿਬ ਥੋੜ੍ਹੀ ਜਿਹੀ ਜਗ੍ਹਾ ਤੇ ਵੇ, ਲੇਕਿਨ ਮੇਰਾ ਖਿਆਲ ਸ਼ਾਇਦ ਉਹ ਕੋਈ 70-80 ਏਕੜ ਦੇ ਵਿੱਚ ਉਹ ਫੈਲਿਆ। ਤੇ ਉਹਦੇ ਸਾਰੇ ਅਖਰਾਜਾਤ ਨੇ, 20 ਡਾਲਰ ਕੀ ਜਾਂ ਘੱਟ ਵੱਧ ਜਿੰਨੀ ਵੀ ਹੋਣੀ ਚਾਹੀਦੀ ਹੈ। ਅਵਲ ਤੇ 20 ਡਾਲਰ ਵੀ ਦੋਵਾਂ ਦੇ ਜਿਹੜਾ ਐਗਰੀਮੈਂਟ ਹੋਇਆ ਨਾ, ਉਹਦੇ ਮੁਤਾਬਕ ਚੱਲਦੀ ਹੈ ਪਈ। ਲੇਕਿਨ ਹੁਣ ਉਹ ਫੀਸ ਜਿਹੜੀ ਹੈ, ਉਹ ਆਮ ਜਨਤਾ ਨੂੰ ਦੇਣੀ ਚਾਹੀਦੀ ਹੈ ਕਿ ਸਰਕਾਰ ਨੂੰ ਭਰਨੀ ਚਾਹੀਦੀ ਹੈ? ਮੈਂ ਸਮਝਣਾ ਵਾਂ ਕਿ ਇਹ ਫੀਸ ਹੈ ਜਿਹੜੀ 20 ਡਾਲਰ ਹੈ ਜਾਂ ਜੋ ਵੀ ਪਾਕਿਸਤਾਨ ਗੌਰਮੈਂਟ ਦਾ ਤੇ ਇੰਡੀਆ ਦਾ ਐਗਰੀਮੈਂਟ ਹੋਇਆ, ਉਹਦੇ ਵਿੱਚ ਇਹ ਗੌਰਮੈਂਟ ਬੀਅਰ ਕਰੇ ਇਸ ਫੀਸ ਨੂੰ, ਬੰਦਿਆਂ ਕੋਲੋਂ ਨਾ ਲਈ ਜਾਏ। ਜਿਹੜੇ ਬੰਦੇ ਆਣਾ ਚਾਹੁੰਦੇ ਨੇ, ਜਿਸ ਤਰ੍ਹਾਂ ਅਸੀਂ ਕਿਸੇ ਵੀ ਮੁਲਕ 'ਚ ਜਾਂਦੇ ਹਾਂ, ਆਪਣੀ ਮਸਜਿਦ ਕੋਈ ਵਿਜ਼ਿਟ ਕਰਨਾ ਚਾਹੁੰਦੇ ਹਾਂ, ਮਸਜਿਦ ਵਿਜ਼ਿਟ ਕਰਨ ਦੀ ਫੀਸ ਕੋਈ ਨਹੀਂ, ਯਾਨੀ ਇਬਾਦਤ ਗਾਹ ਵਿਜ਼ਿਟ ਕਰਨ ਦੀ ਫੀਸ ਕੋਈ ਨਹੀਂ। ਤੇ ਇਹ ਅਗਰ ਹੈ ਵੀ ਇਹ ਉਹਦੀ ਦੇਖ ਭਾਲ ਵਾਸਤੇ ਜਾਂ ਵੈਸੇ ਉਹਦਾ ਇੱਕ ਫੰਡ ਰੱਖ ਦਿੱਤਾ ਜਾਏ ਕਿ ਜਿਹੜੇ ਆਪਣੇ ਤੌਰ ਤੇ ਹੀ ਉਹਨੂੰ ਪੇ ਕਰ ਦੇਣ, ਤੇ ਮੇਰਾ ਖਿਆਲ ਸਿੱਖ ਕਮਿਊਨਿਟੀ ਦੇ ਵਿੱਚ ਇਹ ਇਹੋ ਜਿਹੇ ਲੋਕ ਹੈ ਨੇ ਜਿਹੜੇ ਸਾਰਿਆਂ ਦੀ ਫੀਸ ਭਰ ਸਕਦੇ ਨੇ। ਦੂਸਰੀ ਗੱਲ ਜਿਹੜੀ ਉਹ ਕਰਦੇ ਨੇ ਕਿ ਪਾਸਪੋਰਟ ਦੀ ਸ਼ਰਤ ਖਤਮ ਹੋਣੀ ਚਾਹੀਦੀ ਹੈ। ਬਿਲਕੁਲ, ਇਹ ਬੜੀ ਅਹਿਮ ਗੱਲ ਹੈ। ਵੇਖੋ, ਪਾਸਪੋਰਟ ਬਣਵਾਉਣ ਵਾਸਤੇ ਦੋਵਾਂ ਕੰਟਰੀਆਂ ਦੇ ਵਿੱਚ ਮੈਂ ਸਮਝਣਾ ਇੱਕੋ ਹਾਲ ਹੈ, ਬੜੀਆਂ ਬੜੀਆਂ ਲੰਮੀਆਂ ਲਾਈਨਾਂ ਤੇ ਪਤਾ ਨਹੀਂ ਕਿੰਨੇ ਕਿੰਨੇ ਦਿਨ ਬਾਅਦ ਮਿਲਦਾ ਤੇ ਉਹਦੀ ਫੀਸ ਵੱਖਰੀ। ਤੇ ਕਈ ਲੋਕਾਂ ਨੇ ਨਾ ਬਾਹਰ ਜਾਣਾ, ਕਿਉਂਕਿ ਬਾਹਰ ਜਾਣ ਵਾਸਤੇ ਪਾਸਪੋਰਟ ਚਾਹੀਦਾ ਹੁੰਦਾ, ਤੇ ਉਹ ਬਣਵਾਉਂਦੇ ਹੀ ਨਹੀਂ। ਲੇਕਿਨ ਅਗਰ ਉਹਨਾਂ ਦੀ ਖੁਆਹਿਸ਼ ਪੁੱਛੋ ਤੇ ਉਹਨਾਂ ਦੀ ਹੈ, ਤੇ ਜਿਹੜਾ ਉਹਨਾਂ ਦਾ ID card ਹੈ, ਜਿਵੇਂ ਆਧਾਰ ਕਾਰਡ ਹੋ ਗਿਆ ਜਾਂ ਕੋਈ ਵੀ ਜਿਹੜਾ ਵੀ ਉਹਨਾਂ ਦਾ ਆਈਡੈਂਟੀਟੀ ਡਾਕੂਮੈਂਟਸ ਹੈ, ਉਹਦੇ ਉੱਤੇ ਉਹਨਾਂ ਨੂੰ ਵਿਜ਼ਿਟ ਦੀ ਇਜਾਜ਼ਤ ਦੇਣੀ ਚਾਹੀਦੀ ਹੈ। ਹੁਣ ਆਨੇ ਅਸੀਂ ਤਕਸੀਮ ਵਾਲੇ ਮੁੱਦੇ ਤੇ ਕਿ ਜਿਹੜੀ ਮੈਂ ਗੱਲ ਕਰਨਾ ਕਿ ਤਕਸੀਮ ਜਿਹੜੀ ਹੋਈ ਹੈ, ਬਹੁਤ ਅੱਛੀ ਹੋਈ ਹੈ ਤੇ ਤਕਸੀਮ ਹੋਣੀ ਚਾਹੀਦੀ ਸੀ, ਲੇਕਿਨ ਤਕਸੀਮ ਦਾ ਤਰੀਕਾ ਕਾਰ ਗਲਤ ਹੋ ਗਿਆ। ਤਕਸੀਮ ਕਿਉਂ ਹੋਣੀ ਚਾਹੀਦੀ ਸੀ? ਵੇਖੋ, ਮੈਂ ਅੱਜ ਇੱਥੇ ਖਲੋਤਾ ਵਾਂ, ਮੈਂ ਇਸ ਮੁੱਦੇ ਤੇ ਗੱਲ ਕਰ ਰਿਹਾ ਨਾ, ਤੇ ਮੈਨੂੰ ਕੋਈ ਕਿਸੇ ਕਿਸਮ ਦੀ ਹਿਚਕਿਚਾਹਟ ਨਹੀਂ। ਮੈਨੂੰ ਬੜੇ ਸਾਰੇ, ਇਹਦੇ ਤੇ ਵੀ ਮੇਰਾ WhatsApp number ਹੈ ਤੇ ਉਸ ਤੋਂ ਇਲਾਵਾ ਵੀ ਜਿਹੜੇ ਮੇਰੀ ਵੀਡੀਓਜ਼ ਚੜ੍ਹੀਆਂ ਨੇ, ਉਹਦੇ ਉੱਤੇ ਮੇਰਾ WhatsApp number ਹੁੰਦਾ ਹੈ। ਬੜੇ ਸਾਰੇ ਸੱਜਣ ਮਿੱਤਰ ਉਧਰੋਂ ਰਾਬਤਾ ਕਰਦੇ ਨੇ, ਹਰ ਬੰਦੇ ਦਾ ਫੋਨ ਚੁੱਕੀ ਦਾ, ਹਰ ਬੰਦੇ ਨੂੰ ਉਹਦਾ ਜੋ ਵੀ ਗੱਲਬਾਤ ਹੋਵੇ, ਉਹਨੂੰ ਜਵਾਬ ਦੇਈ ਦਾ ਹੁੰਦਾ। ਲੇਕਿਨ ਤੁਸੀਂ ਇਹ ਵੇਖ ਲਵੋ ਕਿ ਅਗਰ ਅਸੀਂ ਇੰਡੀਅਨ ਪੰਜਾਬ ਦੀ ਗੱਲ ਕਰੀਏ ਤੇ ਕਈ ਸਾਡੇ ਭਰਾ ਇਸ ਤਰ੍ਹਾਂ ਦੇ ਨੇ ਜਿਨ੍ਹਾਂ 'ਚ ਮਦਨ ਲਾਲ ਜੀ ਦੀ ਹੀ ਮਿਸਾਲ ਹੈ। ਮਦਨ ਲਾਲ ਜੀ ਦਾ ਇੱਕ ਪਾਸੇ ਮੁੱਦਾ ਵੇ ਕਿ ਤਕਸੀਮ ਨਹੀਂ ਹੋਣੀ ਚਾਹੀਦੀ, ਦੂਸਰੇ ਪਾਸੇ ਮੈਂ ਮਿਸਾਲ ਮਦਨ ਲਾਲ ਜੀ ਦੀ ਹੀ ਦੇਣਾ ਵਾਂ ਕਿ ਮੈਂ ਉਹਨਾਂ ਨੂੰ, ਜਦੋਂ ਉਹਨਾਂ ਨੇ ਮੇਰੇ ਨਾਲ ਡਾਕੂਮੈਂਟ ਸ਼ੇਅਰ ਕੀਤੇ ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ, ਤੁਹਾਡਾ ਜਿਹੜੀ ਗੱਲ ਏ, ਇਹਦੇ 'ਚ ਵਜ਼ਨ ਏ, ਤੁਸੀਂ ਇਸ ਤਰ੍ਹਾਂ ਕਰੋ ਕਿ ਮੇਰੇ ਨਾਲ ਆਨਲਾਈਨ ਹੋਵੋ, ਵੀਡੀਓ ਕਾਲ ਤੇ ਅਸੀਂ ਆਪਸ 'ਚ ਗੱਲਬਾਤ ਕਰਨੇ ਆਂ। ਤੇ ਇਹ ਮੁੱਦਾ ਮੈਂ ਪਹਿਲੀ ਦਫਾ ਸੁਣਿਆ ਤੇ ਮੈਂ ਪਾਕਿਸਤਾਨੀ ਚੈਨਲ ਜਾਂ ਪਾਕਿਸਤਾਨੀ ਕਿਸੇ ਵੀ ਵਲਾਗਰ, ਯੂਟਿਊਬਰ ਦੇ ਮੂੰਹੋਂ ਇਹ ਗੱਲ ਅੱਜ ਤੱਕ ਨਹੀਂ ਸੁਣੀ। ਤੇ ਚਲੋ ਇੱਧਰ ਦੇ ਜਿਹੜੇ ਕੋਈ ਸਾਡਾ ਇੱਕ ਹਲਕਾ ਅਹਿਬਾਬ ਏ, ਜਿਹੜਾ ਸਾਡਾ ਸਰਕਲ ਏ, ਤੁਹਾਡੀ ਵਜ੍ਹਾ ਤੁਸੀਂ ਬੋਲੋਗੇ, ਚਲੋ ਅਸੀਂ ਇੱਧਰ ਸ਼ੇਅਰ ਕਰਾਂਗੇ, ਇੱਧਰੋਂ ਵੀ ਆਵਾਜ਼ ਉੱਠੇਗੀ।
ਉਹ ਸਾਹਿਬ ਨੇ ਅੱਜ ਤੀਕਰ ਵੀਡੀਓ ਕਾਲ ਤੇ, ਬਲਕਿ ਈਵਨ ਆਡੀਓ ਕਾਲ ਤੇ ਵੀ ਉਹਨਾਂ ਮੇਰੇ ਨਾਲ ਗੱਲ ਨਹੀਂ ਕੀਤੀ ਤੇ ਨਾ ਹੀ ਵਾਇਸ ਨੋਟ ਭੇਜਦੇ ਨੇ। ਉਹ ਲਿਖ ਕੇ ਗੱਲ ਆਪਣੀ ਸਿਰਫ ਭੇਜ ਛੱਡਦੇ ਨੇ, ਮੇਰੀ ਗੱਲ ਉਹ ਉਹਦਾ ਜਵਾਬ ਵੀ ਨਹੀਂ ਦਿੰਦੇ। ਯਾਨੀ ਇਹ ਵੇਖ ਲਵੋ ਕਿ ਉਹਨਾਂ ਤੇ ਅੱਜ ਵੀ ਕਿੰਨਾ ਦਬਾਅ ਏ। ਇਸ ਦਬਾਅ ਦੀ ਵਜ੍ਹਾ ਤੋਂ ਮੈਂ ਸਮਝਣਾ ਵਾਂ ਕਿ ਅਸੀਂ ਕਮ ਅਜ਼ ਕਮ ਉਧਰੋਂ ਨਿਕਲ ਕੇ ਆਜ਼ਾਦ ਤੇ ਹੈ ਵਾਂ ਨਾ। ਇਹ ਜਿਹੜੀ ਤੁਹਾਡੇ ਦੇ ਉੱਤੇ ਇਸ ਵਕਤ ਪਾਬੰਦੀਆਂ ਨੇ ਨਾ, ਇਹ ਸਾਡੇ ਉੱਤੇ ਨਹੀਂ। ਜਿਹੜੇ ਕਿ ਇਹ ਮਦਨ ਲਾਲ ਜੀ ਤੋਂ ਇਲਾਵਾ ਹੋਰ ਵੀ ਕਈ ਦੋਸਤ ਨੇ ਜਿਹੜੇ ਕਿ ਫੋਨ ਨਹੀਂ ਅਟੈਂਡ ਕਰਦੇ। ਕਈ ਦਫਾ ਜ਼ਰੂਰਤ ਹੁੰਦੀ ਹੈ, ਗੱਲ ਕਰਨੀ ਹੁੰਦੀ ਹੈ, ਕੋਈ ਮਾਲੂਮਾਤ ਚਾਹੀਦੀ ਹੁੰਦੀ ਹੈ, ਤੇ ਉੱਥੇ ਲੋਕਾਂ ਨੂੰ ਜਾਂ ਤੇ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈ। ਇਹ ਹੁਣ ਤੁਸਾਂ ਕਮੈਂਟਸ ਰਾਹੀਂ ਦੱਸਣਾ ਹੈ ਕਿ ਕੋਈ ਬੰਦਾ ਇਸ ਤਰ੍ਹਾਂ ਦੀ ਐਗਜ਼ਾਮਪਲ ਦਿਓ ਕਿ ਜਿਸ ਬੰਦੇ ਨੇ ਇੱਥੇ ਪਾਕਿਸਤਾਨ ਰਾਬਤਾ ਕੀਤਾ ਹੋਵੇ ਤੇ ਉਹਦੇ ਨਾਲ ਕੋਈ ਮਸਲੇ ਮਸਾਇਲ ਬਣ ਗਏ ਹੋਣ। ਮੇਰਾ ਨਹੀਂ ਖਿਆਲ ਕਿ ਕੋਈ ਮਸਲੇ ਮਸਾਇਲ ਬਣਦੇ ਹੋਣ, ਲੇਕਿਨ ਇੱਕ ਜ਼ਿਹਨੀ ਉਹਨਾਂ ਦੇ ਉੱਤੇ ਐਸਾ ਦਬਾਅ ਪਾ ਦਿੱਤਾ ਗਿਆ ਕਿ ਹਰ ਬੰਦਾ ਜਿਹੜਾ ਹੈ ਉਹ ਰਾਬਤਾ ਕਰਦਿਆਂ ਇੱਕ ਦਫਾ ਹਿਚਕਚਾਂਦਾ ਹੈ, ਡਰਦਾ ਹੈ। ਪਹਿਲਾਂ ਤੇ ਇੱਕ ਹਜੇ ਵੀ ਕਈਆਂ ਦੇ ਜ਼ਿਹਨ ਦੇ ਵਿੱਚ ਹੈ ਕਿ ਜਿਸ ਬੰਦੇ ਦੇ ਪਾਸਪੋਰਟ ਦੇ ਉੱਤੇ ਪਾਕਿਸਤਾਨ ਦੀ ਸਟੈਂਪ ਲੱਗ ਗਈ, ਉਹ ਬੰਦਾ ਯੂਰਪ 'ਚ ਨਹੀਂ ਜਾ ਸਕਦਾ, ਅਮਰੀਕਾ ਨਹੀਂ ਜਾ ਸਕਦਾ, ਕੈਨੇਡਾ ਨਹੀਂ ਜਾ ਸਕਦਾ। ਚਲੋ, ਉਹ ਤੇ ਕਿਸੇ ਹੱਦ ਤੱਕ ਨਿਕਲ ਗਿਆ, ਲੇਕਿਨ ਇਹ ਜਿਹੜੀ ਚੀਜ਼ ਹੈ ਇਹਨਾਂ ਦੇ ਦਿਮਾਗ 'ਚ ਹਜੇ ਵੀ ਹੈ ਕਿ ਇੱਧਰ ਅਸੀਂ ਰਾਬਤਾ ਕਰਾਂਗੇ ਤੇ ਪਤਾ ਨਹੀਂ ਸਾਨੂੰ ਕੋਈ ਆ ਕੇ ਫੜ ਲੇਗਾ, ਸਾਡੇ ਉਹ ਰਾਬਤੇ ਜਿਹੜੇ ਨੇ, ਸਬੰਧ ਜਿਹੜੇ ਨੇ, ਉਹ ਦੂਜੇ ਤੀਜੇ ਅਦਾਰੇ ਉਹਨਾਂ ਦੇ ਨਾਲ ਸਾਡੇ ਜੋੜ ਦੇਣਗੇ। ਲੇਕਿਨ ਐਸਾ ਮੇਰਾ ਨਹੀਂ ਖਿਆਲ ਕਿ ਕੁਛ ਹੈ। ਬਾਕੀ ਉਹਨਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਜਾਇਜ਼ ਨੇ, ਖਾਸ ਤੌਰ ਦੇ ਉੱਤੇ ਜਿਹੜੀ ਉਹ ਕਹਿੰਦੇ ਨੇ ਵਿਜ਼ਿਟ ਜਿਹੜਾ ਹੈ, ਉਹ ਕਿਸੇ ਵੀ ਆਈਡੈਂਟੀਟੀ ਦੇ ਉੱਤੇ ਵਿਜ਼ਿਟ ਹੋ ਜਾਣਾ ਚਾਹੀਦਾ ਹੈ। ਦੂਸਰਾ, ਪਾਸਪੋਰਟ ਦੀ ਸ਼ਰਤ ਖਤਮ ਹੋ ਜਾਣੀ ਚਾਹੀਦੀ ਹੈ। ਤੀਸਰਾ ਜਿਹੜਾ ਉਹਨਾਂ ਨੇ ਕਿਹਾ ਕਿ ਜਿਹੜੀ ਤਕਸੀਮ ਹੈ, ਇਹਨਾਂ ਨੂੰ ਸਾਰਿਆਂ ਨੂੰ ਇਕੱਠਾ ਹੋ ਜਾਣਾ ਚਾਹੀਦਾ ਹੈ। ਮੇਰਾ ਖਿਆਲ ਹੈ ਕਿ ਇਕੱਠਾ ਨਹੀਂ ਹੋਣਾ ਚਾਹੀਦਾ। ਇਹ ਇਕੱਠੇ ਜਿਵੇਂ ਵੱਖਰੇ ਵੱਖਰੇ ਹੈ ਨੇ, ਇੰਜ ਹੀ ਬਿਹਤਰ ਨੇ। ਠੀਕ, ਇਹਦੇ 'ਚ ਹੀ ਕੋਈ ਰੱਬ ਦੀ ਬਿਹਤਰੀ ਹੈ। ਕਮ ਅਜ਼ ਕਮ ਇੱਧਰ ਇਸ ਤਰ੍ਹਾਂ ਦਾ ਪ੍ਰੈਸ਼ਰ ਕੋਈ ਨਹੀਂ। ਇਸ ਵਲਾਗ ਦੇ ਉੱਤੇ, ਇਹਨਾਂ ਗੱਲਾਂ ਦੇ ਉੱਤੇ ਆਪਣੀ ਰਾਏ ਦਾ ਵੀ ਜ਼ਰੂਰ ਇਜ਼ਹਾਰ ਕਰਿਆ ਜੇ ਤੇ ਮਦਨ ਲਾਲ ਦੇ ਮੁੱਦੇ ਦੀ ਸਪੋਰਟ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ ਚਾਹੀਦੀ, ਇਹ ਵੀ ਜ਼ਰੂਰ ਦੱਸਿਆ ਜੇ। ਨਏ ਵਲਾਗ 'ਚ ਨਈ ਗੱਲਾਂ ਨਾਲ ਫਿਰ ਮੁਲਾਕਾਤ ਹੋਏਗੀ। ਰੱਬ ਰਾਖਾ।